ਹਾਂ, ਕੁੱਤੇ ਚਾਰ ਇੱਕ ਹੋ ਜਾਂਦੇ। ਅੱਛਾ ਹੋ ਲਓ, ਠੀਕ ਹੈ ਭਾਈ। ਲਓ ਜੀ, ਪਹਿਲਾਂ ਕਮੇਟੀ ਦੇ ਨਾਮ ਬੋਲਦੀ ਹੈ, ਫਿਰ ਆਪਾਂ ਲਾਉਣੇ ਆਨੰਦ ਪੂਰਾ।
ਹੋ ਪੀ ਕੇ ਜਲਵਾ ਜਾ ਘਰ ਦੀ ਰਾਇਆ ਦੀਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ।
ਕੁੱਤੀਆ ਖੁਰਦ ਤੇ ਖੋਖਰ ਖੁਰਦ, ਇਹ ਟੀਮਾਂ ਦਾ ਮੈਚ ਹੋਣਾ, ਇਹ ਟੀਮਾਂ ਜਲਦੀ ਆ ਜਾਣਗੀਆਂ।
ਮੇਰੀ ਬੇਨਤੀ ਹੈ, ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਕੁੱਤੀਵਾਲ ਖੁਰਦ ਤੇ ਖੋਖਰ, ਕੁੱਤੀਵਾਲ ਖੁਰਦ ਤੇ ਖੋਖਰ, ਇਹ ਟੀਮਾਂ ਮੇਰੀ ਬੇਨਤੀ ਹੈ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। bant pardhaan ਆ ਗਿਆ ਹੈ। bant ਦੀ ਸਿਆਣ ਤੇ ਹੁਣ ਕਈਆਂ ਨੂੰ ਘੱਟ ਹੀ ਆਉਣੀ ਹੈ, ਪਰ ਜਦੋਂ bant ਆਪਣੇ ਰੂਪ ਦੇ ਵਿੱਚ ਆਉਣਾ ਹੈ, ਫੇਰ ਗੱਲਾਂ ਇੱਕ ਕਹਿੰਦੇ ਮੁੰਡੇ ਨਾਲੇ ਬਿੰਨਾ ਬਣਨਾ ਨਹੀਂ ਕੁਝ ਜਾਂਦੇ ਜੈਸੀ ਕਰੀ ਸ਼ੇਰ ਵਾਲੇ ਮਨੀ ਬੜੇ ਖਾਦੇ ਧੱਕੇ ਇੱਥੇ ਬਦਲੇ ਨਾ ਦਿਨ ਮੈਂ ਦਿਨਾਂ ਚ ਨਖਰੋ ਉਹਨੀ ਤਾਂ ਮੈਂ ਲੂਣ ਦੀ ਥੈਲੀ ਚ ਖਾੜਨੀ ਜਿੰਨੀ ਸਾਲੀ ਲੋਕਾਂ ਦੇ ਦਿਲਾਂ ਚ ਨਖਰੋ।
ਆਓ ਜਿੰਨੀ ਸਾਲੀ ਲੋਕਾਂ ਦੇ ਦਿਲਾਂ 'ਚ ਰੱਖ ਲਓ। ਕਹਿੰਦੇ ਸ਼ੇਰੋਂ ਪਿੰਡ ਵਾਲਾ ਮਣੀ ਪੁੱਜਿਆ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਕਰਦੇ ਆ। ਆਓ ਜੀ, ਕੁੱਤੀਆਂ ਖੁਰਦ ਤੇ ਖੋਖਰ ਖੁਰਦ ਬਾਈ ਜੀ।
ਵੀਰ ਆ ਘੋੜੇ ਦੀ ਟਿੱਕੀ ਟੁੱਟ ਗਈ, ਮਾੜਾ ਜਿਹਾ ਬੋਲਦੀ ਹੈ।
ਹਾਂ, ਇੱਕ ਡਾਕਟਰ ਸਾਹਿਬਾਨ ਹੈਗਾ ਤੇ ਆਓ ਜੀ ਜਲਦੀ।
ਮੇਰੀ ਬੇਨਤੀ ਹੈ ਬਾਈ, ਕੁੱਤੀਵਾਲ ਤੇ ਖੋਖਰ, ਕੁੱਤੀਵਾਲ ਤੇ ਖੋਖਰ ਦੀਆਂ ਟੀਮਾਂ ਉਹ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਮੇਰੀ ਬੇਨਤੀ ਹੈ ਕੁੱਤੀਵਾਲ ਤੇ ਖੋਖਰ ਦੀਆਂ ਟੀਮਾਂ ਨੂੰ। ਗੁਜ਼ਾਰਿਸ਼ ਲਾਸਟ ਮੈਚ ਹੈ, ਦੂਜੇ ਰਾਉਂਡ ਦਾ ਪਹਿਲਾ ਮੈਚ, ਸ਼ਿੰਦਰ ਕਾਹਵਣਾ ਤੇ ਨਾਲ ਅਰਸ਼ ਮੌਲੀਆ ਛਾਪਿਆਂ ਵਾਲੀ ਤੇ ਡੇਰਾ ਨਾਗੋ ਹਰਿਆਣਾ।
ਦੇ ਸੱਦੇ ਤੇ ਹਾਜ਼ਰੀ ਜਿਹੜੀ ਅੱਜ ਭਰੀ ਹੈ, ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਹੈਲੋ, ਹਾਂ, ਦੋ ਮਿੰਟ ਲਈ ਆਪਾਂ ਮਾਈਕ ਦੇਵਾਂਗੇ ਭਰਾਵਾਂ ਨੂੰ। ਬਹੁਤ ਬਹੁਤ ਧੰਨਵਾਦ ਹੈ।
ਇੱਕ ਵਾਰੀ bant ਵਿਖਾ ਲਈਏ ਦੁਨੀਆ ਦਾ, ਥੋੜਾ ਸਾਈਡ, ਥੋੜਾ ਥੋੜਾ ਸਾਈਡ ਤੇ ਹੋ ਜਾਈਏ, ਪਤਾ ਲੱਗੇ bant ਸ਼ੇਰੋਂ ਵਾਲਾ ਮਨੀ। ਫੜਾਵਾਂਗੇ, ਫੜਾਵਾਂਗੇ, ਫੜਾਵਾਂਗੇ। ਦੇਖਦੇ ਨੇ bant ਦੀ ਵੀਡੀਓ ਹੈ। ਹਾਂ ਜ਼ੂਮ ਕਰ ਲੈ, ਜ਼ੂਮ ਮਾੜਾ। bant ਬਾਈ ਇੱਧਰ ਨੂੰ ਆ ਜਾ ਮਾੜਾ ਸਮੇਂ, ਥੋੜਾ ਥੋੜਾ ਸਾਈਡ ਦੇ ਦਈਏ। ਹਾਂ, ਪਤਾ ਲੱਗੇ bant pardhaan ਫੋਟੋ ਖਿੱਚੂਗਾ।
ਹਾਂਜੀ, ਬੈਠੇ ਹੋ ਬਾਬਾ ਬਾਬਾ। ਲਓ ਜੀ, ਪਹਿਲਾਂ ਤਾਂ ਸਾਰੀ ਕਮੇਟੀ ਦਾ ਧੰਨਵਾਦ ਜੀ, ਛੋਟੇ ਪਿੰਡ ਦਾ ਧੰਨਵਾਦ।